ਲੋ ਜੀ, ਅੱਜ ਤੁਹਾਨੂੰ ਨਾ ਆਪਾਂ ਗਰਮ ਕੱਪੜੇ ਦੀ ਅੰਡਰ ਸ਼ਰਟ ਬਣਾਉਣੀ ਸਿਖਾਉਂਦੇ ਆ ਜੀ। ਦੇਖੋ, ਲੰਬਾਈ ਆਪਾਂ ਜਿੰਨੀ ਹਿਸਾਬ ਨਾਲ ਲੈਣੀ ਉਸ ਹਿਸਾਬ ਨਾਲ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੀਰਾ ਕੱਟਾਂਗੇ। ਤੀਰਾ ਆਪਾਂ 6 ਇੰਚ ਕੱਟਿਆ। ਉਸ ਤੋਂ ਬਾਅਦ ਦੇਖੋ ਜੀ, ਮੋਢਿਆਂ ਦੀ ਕਾਟ ਪਾਵਾਂਗੇ, ਕਿਉਂਕਿ ਆਪਾਂ ਉੱਤੇ ਲਾ ਰਹੇ ਹਾਂ ਸਟੈਪ। ਨਹੀਂ ਤਾਂ ਆਪਾਂ 7 ਇੰਚ ਮੋਢਾ ਕੱਟਣਾ ਸੀ, ਪਰ ਆਪਾਂ 3 ਇੰਚ ਕੱਟਾਂਗੇ, ਕਿਉਂਕਿ ਆਪਾਂ 4-5 ਇੰਚ ਦੇ ਉੱਤੇ ਸਟੈਪ ਲਾਵਾਂਗੇ। ਇਸੇ ਤਰ੍ਹਾਂ ਜਿਹੜਾ ਗਲਾ ਕੱਟਣਾ ਹੈ, ਗਲਾ ਵੀ ਆਪਾਂ ਛੋਟਾ ਕੱਟਾਂਗੇ। ਮੋਢਿਆਂ ਦੀ ਥੋੜ੍ਹੀ ਜਿਹੀ ਕਾਟ ਪਾਤੀ, ਗੋਲਾਈ ਦੇਤੀ। ਗੋਲਾਈ ਦੇਣ ਤੋਂ ਬਾਅਦ ਦੇਖੋ ਜੀ, ਆਪਾਂ ਮੋਢੇ ਕੱਟ ਲਏ। ਉਸ ਤੋਂ ਬਾਅਦ ਗਲਾ ਕੱਟਾਂਗੇ। ਗਲਾ ਆਪਾਂ 2 ਇੰਚ ਚੌੜਾ ਲੈਤਾ ਤੇ 3 ਇੰਚ ਚੌੜਾ ਆਪਾਂ ਲੰਬਾ ਲੈਤਾ। ਥੋੜ੍ਹੀ ਜਿਹੀ ਗੋਲਾਈ ਦੇ ਕੇ ਆਪਾਂ ਇਸ ਤਰ੍ਹਾਂ ਗਲਾ ਕੱਟ ਲੈਂਦੇ ਹਾਂ, ਕਿਉਂਕਿ ਜਦੋਂ ਆਪਾਂ ਗਲੇ ਨੂੰ ਫੋਲਡ ਕਰਾਂਗੇ, ਕਿਉਂਕਿ ਇਹ 'ਤੇ ਕੋਈ ਕੱਪੜਾ ਵਗੈਰਾ ਤਾਂ ਅਲੱਗ ਲੱਗਦਾ ਨਹੀਂ, ਆਪਾਂ ਇਸੇ ਨੂੰ ਬਰੀਕ ਬਰੀਕ ਫੋਲਡ ਕਰਨਾ, ਤਾਂ ਵੀ ਵੱਧ ਡੀਪ ਹੋ ਜਾਂਦਾ। ਦੇਖੋ ਜੀ, 9-10 ਇੰਚ ਦੇ ਆਪਾਂ ਚਾਕ ਕੱਟ ਲਏ। ਇਹ ਵੀ ਤੁਸੀਂ ਲੈਂਥ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਕਰ ਸਕਦੇ ਹੋ, ਨਹੀਂ ਤਾਂ ਦੇਖੋ ਜੀ, 9-10 ਇੰਚ ਬਹੁਤ ਹੁੰਦੇ ਆ। ਤੇ ਇਸ ਤਰ੍ਹਾਂ ਦੇਖੋ, ਆਪਾਂ 9 ਕੁ ਇੰਚ ਆਪਾਂ ਪੱਟੀ ਲੈਤੀ ਹੈ ਜੀ ਡਬਲ ਕੱਪੜੇ ਦੀ, 3 ਕੁ ਇੰਚ ਚੌੜੀ ਸੀ। 1.5 ਕੁ ਇੰਚ ਦੀ ਆਪਾਂ ਚੌੜੀ ਸਟੈਪ ਲਾਵਾਂਗੇ ਉੱਤੇ। ਦੇਖੋ, ਆਪਾਂ ਸਭ ਤੋਂ ਪਹਿਲਾਂ ਬਰੀਕ ਬਰੀਕ ਮੋਢੇ ਦੋਨੇ ਫੋਲਡ ਕਰਾਂਗੇ ਤੇ ਗਲਾ ਫੋਲਡ ਕਰਾਂਗੇ। ਜਦੋਂ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਫੋਲਡ ਕਰ ਲਿਆ, ਫੋਲਡ ਕਰਨ ਤੋਂ ਬਾਅਦ ਦੇਖੋ ਜੀ, ਆਪਾਂ ਫੇਰ ਸਟੈਪ ਲਾਵਾਂਗੇ ਜਿਹੜੇ ਉੱਤੇ ਲਾਉਣੇ ਆਪਾਂ ਲੈਂਥ ਵਧਾਉਣ ਵਾਸਤੇ। ਕੱਪੜਾ ਥੋੜ੍ਹਾ ਜਿਹਾ ਘੱਟ ਸੀ, ਇਸ ਕਰਕੇ ਆਪਾਂ ਇਹ ਸਟੈਪ ਅਲੱਗ ਤੋਂ ਲਾਏ ਨੇ। ਜਿਹੜੇ ਕੱਪੜਾ ਮੋਢਿਆਂ ਦੀ ਕਾਟ ਵਿੱਚੋਂ ਨਿਕਲਦਾ, ਉਹੀ ਦੇ ਆਪਾਂ ਸਟੈਪ ਬਣਾ ਕੇ ਲਾਤੇ। ਦੋ ਦੋ ਇਹਨਾਂ ਤੇ ਬਲ ਪਾਤੇ, ਕਿਉਂਕਿ ਚੌੜੇ ਸੀ ਸਟੈਪ। ਜਿਸ ਹਿਸਾਬ ਨਾਲ ਆਪਣੇ ਸਟੈਪ ਸੀ, ਓਨੇ ਆਪਾਂ ਬਲ ਪਾ ਕੇ ਇਹਨੂੰ ਇਸ ਤਰ੍ਹਾਂ ਕਰ ਲਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ। ਸਮੀਜ਼ ਬਣ ਕੇ ਤਿਆਰ ਹੋ ਗਈ।